Babbu Maan ਸਾਰਿਆਂ ਦੇ ਪਸੰਦੀਦਾ ਸਿੰਗਰ ਤਾਂ ਹੈ ਹੀ ਨੇ, ਔਰ ਮੇਰੇ ਵੀ ਉਸੇ ਤਰ੍ਹਾਂ ਬਹੁਤ ਪਸੰਦੀਦਾ ਸਿੰਗਰਾਂ ਦੇ ਵਿੱਚੋਂ ਇੱਕ ਨੇ, ਅਤੇ ਨਾਲ ਐਕਟਰ ਵੀ ਬਹੁਤ ਅੱਛੇ ਨੇ, ਇਨਸਾਨ ਵੀ ਬੜੇ ਚੰਗੇ ਨੇ।
ਹੂੰ ਹੂੰ ਹੂੰ
ਤਾਂ ਪਹਿਲੀ ਦਫਾ ਅਸੀਂ ਕੰਮ ਕੀਤਾ, ਕਿਉਂਕਿ ਇੱਕ ਮੈਨੂੰ ਹੋਰ ਖੁਸ਼ੀ ਹੈ ਕਿ ਮੈਂ ਤਕਰੀਬਨ ਸਾਰੇ ਆਰਟਿਸਟਾਂ ਨਾਲ ਪਹਿਲਾਂ ਕੰਮ ਕਰ ਚੁੱਕਿਆ।
ਹੂੰ
ਤਾਂ ਮੇਰੇ ਆਪਣੇ ਲੋਕ ਕਈ ਦਫਾ ਕਹਿੰਦੇ ਹੁੰਦੇ ਸੀ ਕਿ ਤੁਸੀਂ ਇਕੱਠੇ ਆਓ ਤਾਂ ਬੜੀ ਚੰਗੀ ਲੱਗਣੀ ਹੈ ਸਾਰਿਆਂ ਨੂੰ ਇਹ ਗੱਲ।
ਬਿਲਕੁਲ ਭਾਜੀ।
ਤਾਂ ਵਾਹਿਗੁਰੂ ਨੇ ਮੌਕਾ ਦਿੱਤਾ, ਅਸੀਂ ਇਕੱਠੇ ਆ ਰਹੇ ਹਾਂ ਫਿਰ।
ਹੂੰ ਹੂੰ
ਔਰ ਨਾਲ ਗੁਰੂ ਰੰਧਾਵਾ ਛੋਟਾ ਵੀਰ, ਉਹ ਵਾਕਈ ਛੋਟੇ ਵੀਰਾਂ ਵਰਗਾ ਹੀ ਹੈ, ਬਹੁਤ ਹੀ ਅੱਛਾ ਇਨਸਾਨ ਹੈ।
ਹੂੰ ਹੂੰ
ਸਾਰੀ ਟੀਮ ਜਦ ਅੱਛੀ ਹੋਵੇ ਨਾ ਤਾਂ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਔਰ ਕੰਮ ਅੱਛਾ ਹੋ ਜਾਂਦਾ। ਅਤੇ ਕੋਸ਼ਿਸ਼ ਕੀਤੀ ਹੈ ਜੀ, ਹਰ ਫਿਲਮ 'ਚ ਹੀ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰਦੇ ਹਾਂ, ਅਤੇ ਬਾਕੀ ਵਾਹਿਗੁਰੂ ਦੇ ਹੱਥ ਹੈ ਡੋਰ ਤਾਂ ਜੀ।
ਤੁਹਾਡਾ ਕਿਰਦਾਰ ਕਿਹੋ ਜਿਹਾ ਹੋਣ ਵਾਲਾ ਹੈ? ਜਿੱਦਾਂ ਤੁਹਾਨੂੰ ਹਮੇਸ਼ਾ ਹੀ ਤੁਹਾਨੂੰ ਵੇਖਦੇ ਆ ਇੱਕ ਦਬੰਗ ਕਿਰਦਾਰ ਦੇ ਵਿੱਚ, ਇੱਕ ਰੋਬ ਜਿਹੇ ਕਿਰਦਾਰ ਦੇ ਵਿੱਚ ਤੁਹਾਨੂੰ ਵੇਖਣ ਨੂੰ।
ਹਾਂਜੀ, ਇਹ ਕਹਿ ਸਕਦੇ ਹਾਂ ਕਿ ਕਿਰਦਾਰ ਤਾਂ ਜਿਸ ਤਰ੍ਹਾਂ ਦੀ ਮੇਰੀ ਇਮੇਜ ਹੈ ਔਰ ਜਿਸ ਤਰ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਸ ਤਰ੍ਹਾਂ ਦੇ ਕਰੈਕਟਰ ਮੈਂ ਪੁਰਾਣੇ ਕਰਦਾ ਆ ਰਿਹਾ, ਉਸੇ ਤਰ੍ਹਾਂ ਦਾ ਹੀ ਹੈ। ਇੱਕ ਐਕਸ਼ਨ ਵਾਲਾ ਵੀ ਹੈ ਔਰ ਵਿੱਚ ਕਈ ਤਰ੍ਹਾਂ ਦੇ ਰੂਪ ਨੇ, ਕਈ ਦਫਾ ਗੁੱਸੇ ਵਾਲਾ ਵੀ ਹੈ, ਪਿਆਰ ਵਾਲਾ ਵੀ ਹੈ, ਪਰਿਵਾਰਕ ਇੱਕ ਬੌਂਡਿੰਗ ਵੀ ਹੈ, ਔਰ ਪਰਿਵਾਰ ਦੇ ਵਿੱਚ ਜਦ ਕਿਸੇ ਵੇਲੇ ਕੋਈ ਮਨ ਮੁਟਾਵ ਹੋ ਜਾਂਦਾ, ਉਹ ਗੱਲ ਵੀ ਵਿਖਾਈ ਗਈ ਹੈ।
ਹੂੰ ਹੂੰ
ਤਾਂ ਸਾਰਿਆਂ ਨੇ ਅੱਛਾ ਵਧੀਆ ਨਿਭਾਇਆ, ਔਰ ਮੇਰੇ ਖਿਆਲ ਦੇ ਵਿੱਚ ਇਹ ਕਹਾਣੀ ਇਸ ਤਰ੍ਹਾਂ ਦੀ ਸ਼ਾਇਦ ਘੱਟ ਹੀ ਆਈ ਹੋਵੇ ਜਿਹਦੇ ਵਿੱਚ ਨਾ ਐਕਸ਼ਨ ਵੀ ਹੋਵੇ ਔਰ ਪਰਿਵਾਰ ਦੀ ਬੌਂਡਿੰਗ ਵੀ ਹੋਵੇ, ਇਸ ਤਰ੍ਹਾਂ ਦਾ ਬਹੁਤ ਹੀ ਅੱਛੀ ਕਹਾਣੀ ਗੁੰਦੀ ਗਈ ਹੈ। ਅਤੇ ਬਾਕੀ ਵੇਖਦੇ ਹਾਂ 16 ਤਰੀਕ ਨੂੰ, ਮੈਨੂੰ ਲੱਗਦਾ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਣ ਵਾਲਾ, ਕਿਉਂਕਿ ਇੱਕ ਮਸਾਲਾ ਫਿਲਮ ਜਿਸ ਤਰ੍ਹਾਂ ਦੇ ਹਰ ਚੀਜ਼ ਮਿਲਦੀ ਹੈ ਉਹਦੇ ਵਿੱਚ, ਅੱਛਾ ਮਿਊਜ਼ਿਕ ਖਾਸ ਤੌਰ 'ਤੇ ਗੁਰੂ ਰੰਧਾਵਾ, ਬੱਬੂ ਮਾਨ ਹੋਰਾਂ ਦੀ ਆਵਾਜ਼ ਔਰ ਇਹਨਾਂ ਦਾ ਹੀ ਮਿਊਜ਼ਿਕ ਹੈ। ਬੱਬੂ ਮਾਨ ਸਾਰਿਆਂ ਦੇ ਪਸੰਦੀਦਾ ਸਿੰਗਰ ਤਾਂ ਹੈ ਹੀ ਨੇ, ਔਰ ਮੇਰੇ ਵੀ ਉਸੇ ਤਰ੍ਹਾਂ ਬਹੁਤ ਪਸੰਦੀਦਾ ਸਿੰਗਰਾਂ ਦੇ ਵਿੱਚੋਂ ਇੱਕ ਨੇ, ਅਤੇ ਨਾਲ ਐਕਟਰ ਵੀ ਬਹੁਤ ਅੱਛੇ ਨੇ, ਇਨਸਾਨ ਵੀ ਬੜੇ ਚੰਗੇ ਨੇ।
ਹੂੰ ਹੂੰ ਹੂੰ
ਤਾਂ ਪਹਿਲੀ ਦਫਾ ਅਸੀਂ ਕੰਮ ਕੀਤਾ, ਕਿਉਂਕਿ ਇੱਕ ਮੈਨੂੰ ਹੋਰ ਖੁਸ਼ੀ ਹੈ ਕਿ ਮੈਂ ਤਕਰੀਬਨ ਸਾਰੇ ਆਰਟਿਸਟਾਂ ਨਾਲ ਪਹਿਲਾਂ ਕੰਮ ਕਰ ਚੁੱਕਿਆ।
ਹੂੰ
ਤਾਂ ਮੇਰੇ ਆਪਣੇ ਲੋਕ ਕਈ ਦਫਾ ਕਹਿੰਦੇ ਹੁੰਦੇ ਸੀ ਕਿ ਤੁਸੀਂ ਇਕੱਠੇ ਆਓ ਤਾਂ ਬੜੀ ਚੰਗੀ ਲੱਗਣੀ ਹੈ ਸਾਰਿਆਂ ਨੂੰ ਇਹ ਗੱਲ।
ਬਿਲਕੁਲ ਭਾਜੀ।
ਤਾਂ ਵਾਹਿਗੁਰੂ ਨੇ ਮੌਕਾ ਦਿੱਤਾ, ਅਸੀਂ ਇਕੱਠੇ ਆ ਰਹੇ ਹਾਂ ਫਿਰ।
ਹੂੰ ਹੂੰ
ਔਰ ਨਾਲ ਗੁਰੂ ਰੰਧਾਵਾ ਛੋਟਾ ਵੀਰ, ਉਹ ਵਾਕਈ ਛੋਟੇ ਵੀਰਾਂ ਵਰਗਾ ਹੀ ਹੈ, ਬਹੁਤ ਹੀ ਅੱਛਾ ਇਨਸਾਨ ਹੈ।
ਹੂੰ ਹੂੰ
ਸਾਰੀ ਟੀਮ ਜਦ ਅੱਛੀ ਹੋਵੇ ਨਾ ਤਾਂ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਔਰ ਕੰਮ ਅੱਛਾ ਹੋ ਜਾਂਦਾ। ਅਤੇ ਕੋਸ਼ਿਸ਼ ਕੀਤੀ ਹੈ ਜੀ, ਹਰ ਫਿਲਮ 'ਚ ਹੀ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਕਰਦੇ ਹਾਂ, ਅਤੇ ਬਾਕੀ ਵਾਹਿਗੁਰੂ ਦੇ ਹੱਥ ਹੈ ਡੋਰ ਤਾਂ ਜੀ।
ਹੂੰ ਤੁਹਾਡਾ ਕਿਰਦਾਰ ਕਿਹੋ ਜਿਹਾ ਹੋਣ ਵਾਲਾ ਹੈ? ਜਿੱਦਾਂ ਤੁਹਾਨੂੰ ਹਮੇਸ਼ਾ ਹੀ ਤੁਹਾਨੂੰ ਵੇਖਦੇ ਆ ਇੱਕ ਦਬੰਗ ਕਿਰਦਾਰ ਦੇ ਵਿੱਚ, ਇੱਕ ਰੋਬ ਜਿਹੇ ਕਿਰਦਾਰ ਦੇ ਵਿੱਚ ਤੁਹਾਨੂੰ ਵੇਖਣ ਨੂੰ।
ਹਾਂਜੀ, ਇਹ ਕਹਿ ਸਕਦੇ ਹਾਂ ਕਿ ਕਿਰਦਾਰ ਤਾਂ ਜਿਸ ਤਰ੍ਹਾਂ ਦੀ ਮੇਰੀ ਇਮੇਜ ਹੈ ਔਰ ਜਿਸ ਤਰ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਸ ਤਰ੍ਹਾਂ ਦੇ ਕਰੈਕਟਰ ਮੈਂ ਪੁਰਾਣੇ ਕਰਦਾ ਆ ਰਿਹਾ, ਉਸੇ ਤਰ੍ਹਾਂ ਦਾ ਹੀ ਹੈ। ਇੱਕ ਐਕਸ਼ਨ ਵਾਲਾ ਵੀ ਹੈ ਔਰ ਵਿੱਚ ਕਈ ਤਰ੍ਹਾਂ ਦੇ ਰੂਪ ਨੇ, ਕਈ ਦਫਾ ਗੁੱਸੇ ਵਾਲਾ ਵੀ ਹੈ, ਪਿਆਰ ਵਾਲਾ ਵੀ ਹੈ, ਪਰਿਵਾਰਕ ਇੱਕ ਬੌਂਡਿੰਗ ਵੀ ਹੈ ਔਰ ਪਰਿਵਾਰ ਦੇ ਵਿੱਚ ਜਦ ਕਿਸੇ ਵੇਲੇ ਕੋਈ ਮਨ ਮੁਟਾਵ ਹੋ ਜਾਂਦਾ, ਉਹ ਗੱਲ ਵੀ ਵਿਖਾਈ ਗਈ ਹੈ। ਤਾਂ ਸਾਰਿਆਂ ਨੇ ਅੱਛਾ ਵਧੀਆ ਨਿਭਾਇਆ ਔਰ ਮੇਰੇ ਖਿਆਲ ਦੇ ਵਿੱਚ ਇਹ ਕਹਾਣੀ ਇਸ ਤਰ੍ਹਾਂ ਦੀ ਸ਼ਾਇਦ ਘੱਟ ਹੀ ਆਈ ਹੋਵੇ ਜਿਹਦੇ ਵਿੱਚ ਨਾ ਐਕਸ਼ਨ ਵੀ ਹੋਵੇ ਔਰ ਪਰਿਵਾਰ ਦੀ ਬੌਂਡਿੰਗ ਵੀ ਹੋਵੇ, ਇਸ ਤਰ੍ਹਾਂ ਦਾ ਬਹੁਤ ਹੀ ਅੱਛੀ ਕਹਾਣੀ ਗੁੰਦੀ ਗਈ ਹੈ। ਅਤੇ ਬਾਕੀ ਵੇਖਦੇ ਹਾਂ 16 ਤਰੀਕ ਨੂੰ, ਮੈਨੂੰ ਲੱਗਦਾ ਸਾਰਿਆਂ ਨੂੰ ਬਹੁਤ ਹੀ ਪਸੰਦ ਆਉਣ ਵਾਲਾ, ਕਿਉਂਕਿ ਇੱਕ ਮਸਾਲਾ ਫਿਲਮ ਜਿਸ ਤਰ੍ਹਾਂ ਦੇ ਹਰ ਚੀਜ਼ ਮਿਲਦੀ ਹੈ ਉਹਦੇ ਵਿੱਚ, ਅੱਛਾ ਮਿਊਜ਼ਿਕ ਖਾਸ ਤੌਰ 'ਤੇ GuruRandhawa, Babbu Maan ਹੋਰਾਂ ਦੀ ਆਵਾਜ਼ ਔਰ ਇਹਨਾਂ ਦਾ ਹੀ ਮਿਊਜ਼ਿਕ ਹੈ।